ਮੇਰਾ ਨਾਮ ਦਲੇਰ ਸਿੰਘ ਪੰਨੂੰ, ਮਨੁੱਖੀ ਅਧਿਕਾਰ ਇਨਸਾਫ ਸੰਘਰਸ਼ ਕਮੇਟੀ ਆਲ ਇੰਡੀਆ ਉਹਦਾ ਪ੍ਰੈਜ਼ੀਡੈਂਟ ਹੈ ਜੀ।
ਅੱਜ ਉਹ ਤੁਹਾਡੇ ਰੋਡ ਦੇ ਉੱਤੇ, ਸਰਹਾਲੀ ਰੋਡ ਦੇ ਉੱਤੇ ਜੇ ਡਿਵਾਈਡਰਾਂ ਦੇ ਉੱਤੇ ਜਿਹੜੇ ਬੂਟੇ ਲੱਗੇ ਹੋਏ ਆ, ਤੇ ਕਾਫੀ ਬੂਟੇ ਸੁੱਕ ਚੁੱਕੇ ਆ, ਕੀ ਕਾਰਨ ਆ ਕਿ ਇਹਨੇ ਦੇਖਭਾਲ ਨਹੀਂ ਹੋ ਰਹੀ?
ਹਾਂਜੀ, ਨਹੀਂ, ਦੇਖਭਾਲ ਵੇਖੋ ਜੀ, ਇੱਥੇ ਜਿੰਨਾ ਦੇਖਭਾਲ ਕਰਨੀ ਹੈ ਨਾ, ਪਹਿਲਾਂ ਤੇ ਇੱਕ ਡੀਸੀ ਸਾਹਿਬ ਆਏ ਸੀ ਇਸ ਤੋਂ ਪਹਿਲਾਂ, ਜਿਹੜੇ ਹੁਣ ਵਾਲੇ ਇਹਨਾਂ ਤੋਂ ਪਹਿਲਾਂ ਆਏ, ਉਹਨਾਂ ਨੇ ਕੀ ਕੀਤਾ ਵੀ ਰਾਤ ਨੂੰ ਕਮੇਟੀ ਘਰ ਦੇ ਮੁਲਾਜ਼ਮਾਂ ਨੂੰ ਸੱਦ ਕੇ ਜਿਹੜੀਆਂ ਚੰਗੀਆਂ ਟਾਹਲੀਆਂ, ਚੰਗੀਆਂ ਨਿੰਮਾਂ ਜਿਹੜੀਆਂ 15-15 20-20 ਫੁੱਟ ਦੀਆਂ ਚੰਗੀਆਂ ਪਲੀਆਂ ਸੀਗੀਆਂ, ਉਹ ਵੀ ਬਾਬਾ ਜੀ ਹੋਣਾਂ ਲਿਆ ਕੇ ਲਾਈਆਂ। ਉਹ ਰਾਤ ਨੂੰ ਪੁੱਟ ਦਿੱਤੇ ਜੀ, ਇੱਥੇ ਲਿਆ ਕੇ ਫੈਂਸੀ ਬੂਟੇ ਲਾਉਣੇ ਆ। ਉਸ ਤੋਂ ਬਾਅਦ ਆ ਜਿਹੜੀ ਕੱਲੀ ਗੁਲਾਬਾਸੀ ਜੀ ਰਹਿ ਗਈ। ਫੇਰ ਅਸੀਂ ਬੇਨਤੀ ਕੀਤੀ ਬਾਬਾ ਜੀ ਹੋਣਾਂ ਨੂੰ, ਬਾਬਾ ਜੀ ਆਪਾਂ ਰੁੱਖ ਲਾਈਏ। ਰੁੱਖ ਲਿਆ ਕੇ ਬਾਬਾ ਜੀ ਹੋਣਾਂ ਨੇ, ਬਾਬਾ ਬਸਤਾ ਸਿੰਘ ਜੀ ਡੇਰੇ ਵਾਲੇ ਜਿਹੜੇ, ਉਹਨਾਂ ਨੇ ਲਿਆ ਕੇ ਲਾਏ। ਉਸ ਤੋਂ ਬਾਅਦ ਕੀ ਹੋਇਆ ਵੀ ਚੱਲ ਪਏ, ਸਾਰਾ ਪਾਣੀ ਧਾਣੀ ਪਾ ਕੇ ਉਹਨਾਂ ਇੱਕ ਵਾਰੀ ਚਲਾਤੇ। ਹੁਣ ਗਰਮੀ ਆਈ ਆ, ਕਮੇਟੀ ਘਰ ਵਾਲੇ ਅੱਗੇ ਇੱਥੇ ਪਾਣੀ ਪਾਉਣ ਆਉਂਦੇ ਹੁੰਦੇ ਸੀ। ਮੈਂ ਉਹਨਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ, ਇੱਥੇ ਕੈਮਰੇ ਲੱਗੇ ਆ, ਜੇ ਤੁਸੀਂ ਇਹ ਹਿਸਾਬ ਲਾ ਲਓ ਵੀ ਮੈਂ ਕਿਤੇ ਇੱਧਰ ਦੀ ਕੋਈ ਉਹਨਾਂ ਦੀ ਟੈਂਕੀ ਜਾਂਦੀ ਐ ਇਹਨੂੰ ਨਹੀਂ ਵੇਖੀ ਅੱਜ ਤੱਕ। ਜੇ ਆਉਂਦੇ ਆ ਤੇ ਉੱਥੋਂ ਪੁਲ ਤੋਂ ਪਿਛਾਂਹ ਹੀ ਹੋ ਕੇ ਮੁੜ ਜਾਂਦੇ ਆ, ਇੱਧਰ ਨਹੀਂ ਕਦੇ ਆਉਂਦੇ, ਸ਼ਹਿਰ ਸ਼ਹਿਰ 'ਚ ਹੀ ਰੱਖਦੇ, ਇੱਧਰਲੇ ਬੰਨੇ ਜਿਹੜੇ ਨਹੀਂ ਆਉਂਦੇ। ਦੂਜੀ ਰਹਿ ਗਈ ਗੱਲ, ਡੀਸੀ ਸਾਹਿਬ ਦੇ ਪਤਾ ਨਹੀਂ ਕਿੰਨੇ ਚੱਕਰ ਆ, ਐਸਡੀਐਮ ਸਾਹਿਬ ਦੇ ਕਿੰਨੇ ਚੱਕਰ ਆ, ਐਮਐਲਏ ਸਾਹਿਬ ਦੇ ਆਪਣੇ ਪਤਾ ਨਹੀਂ ਕਿੰਨੇ ਚੱਕਰ, ਕਿਸੇ ਬੰਦੇ ਦਾ ਕੋਈ ਧਿਆਨ ਨਹੀਂ ਹੈਗਾ ਵੀ ਆਪਾਂ ਇੱਧਰ ਪਾਣੀ ਪਾਉਣਾ, ਕੋਈ ਵਾਤਾਵਰਨ ਨੂੰ ਬਚਾਉਣਾ ਵਾ। ਸਾਰੀ ਇੱਕ ਕਾਗਜ਼ੀ ਕਾਰਵਾਈ ਕਰਕੇ ਫੋਟੋਆਂ ਲਵਾ ਕੇ ਤੇ ਵਾਤਾਵਰਨ ਦੇ ਸੰਬੰਧ ਵਿੱਚ ਸਾਰੇ ਘਰੋਂ ਘਰੀ ਚੱਲ ਜਾਂਦੇ ਆ ਤੇ ਵਾਤਾਵਰਨ ਬਚ ਗਿਆ।
ਜੋ ਬੂਟੇ ਸੁੱਕੇ ਹੋਏ ਆ, ਇਹਨਾਂ ਦੇ ਸੰਬੰਧ ਵਿੱਚ ਤੁਸੀਂ ਈਓ ਸਾਹਿਬ ਨੂੰ ਕੋਈ ਜਾਣਕਾਰੀ ਦਿੱਤੀ ਆ ਜਾਂ ਜਿਹੜਾ ਪਾਣੀ ਨਹੀਂ ਪਾਉਣ ਆਉਂਦੇ ਇੱਥੇ ਇਹਨਾਂ ਸੰਬੰਧ?
ਮੈਂ ਜੀ ਐਤਵਾਰ ਦੀ ਗੱਲ ਆ, ਡੀਸੀ ਸਾਹਿਬ ਨਾਲ ਵੀ ਗੱਲ ਮੇਰੀ ਹੋਈ ਵੀ ਡੀਸੀ ਸਾਹਿਬ ਤੁਸੀਂ ਪਤਾ ਨਹੀਂ ਕਿੰਨੀ ਵਾਰੀ ਆਂਦੀ ਲੰਘਦੇ ਜੇ, ਵੀ ਸਾਡਾ ਬਹੁਤ ਜ਼ਿਆਦਾ ਇੱਧਰ ਦਾ ਬੁਰਾ ਹਾਲ ਆ, ਕਿਉਂਕਿ ਜਿਹੜੇ ਰੋਡਾਂ ਦੀ ਸਾਈਡ ਤੇ ਰੋਡ ਬਣੇ ਆ, ਚੰਗੀਆਂ ਮੋਟੀਆਂ ਟਾਹਲੀਆਂ ਜਿਹੜੀਆਂ ਉਹ ਵੀ ਪੁੱਟ ਕੇ ਲੈ ਗਏ, ਕਿਉਂਕਿ ਉਹ ਸਾਈਡਾਂ ਤੇ ਹੈਗੀਆਂ, ਉਹਨਾਂ ਨੂੰ ਪੁੱਟਣ ਦੀ ਲੋੜ ਨਹੀਂ। ਮੈਂ ਉਹਨਾਂ ਨੂੰ ਆਖਿਆ ਜੀ ਆਹ ਜਿਹੜੇ ਰੁੱਖ ਅਸੀਂ ਲਾਏ ਆ, ਬਾਬਾ ਜੀ ਹੋਣੀ ਸੇਵਾ ਕਰਕੇ ਗਏ ਆ, ਇਹਨਾਂ ਨੂੰ ਪਾਣੀ ਪਾਉਣ ਕੋਈ ਨਹੀਂ ਆਉਂਦਾ। ਕਹਿੰਦੇ ਜੀ ਮੈਂ ਈਓ ਸਾਹਿਬ ਨਾਲ ਕਰਦਾ ਗੱਲ। ਈਓ ਸਾਹਿਬ ਨਾਲ ਵੀ ਕੀਤੀ ਗੱਲ, ਐਸਡੀਐਮ ਸਾਹਿਬ ਨਾਲ ਸਾਰਿਆਂ ਨਾਲ ਗੱਲ ਕੀਤੀ। ਅੱਜ ਇਸ ਗੱਲ ਨੂੰ ਮੇਰਾ ਖਿਆਲ ਫੇਰ ਹਫ਼ਤੇ ਦੇ ਲਾਗੇ ਬੰਨੇ ਹੋ ਗਿਆ ਤੇ ਹਾਲੇ ਤੱਕ ਵੀ ਕੋਈ ਬੰਦਾ ਜਿਹੜਾ ਇਸ ਬੰਨੇ ਨਹੀਂ ਪਹੁੰਚਿਆ।
ਕੀ ਮੰਗ ਕਰਦੇ ਹੋ?
ਮੰਗ ਤੇ ਮੇਰੇ ਹਿਸਾਬ ਨਾਲ ਤੇ ਪਹਿਲਾਂ ਤੇ ਜਿਹਨਾਂ ਨੂੰ ਠੇਕੇ ਦਿੱਤੇ ਆ, ਚਾਹੇ ਜਿਨ੍ਹਾਂ ਦੀ ਡਿਊਟੀ ਆ, ਉਹਨਾਂ ਬੰਦਿਆਂ ਨੂੰ ਸਸਪੈਂਡ ਕਰਨਾ ਚਾਹੀਦਾ। ਠੀਕ ਹੈ ਨੀ? ਇਹ ਕੋਈ ਮਾੜੀ ਮੋਟੀ ਗੱਲ ਨਹੀਂ ਆ, ਇਹ ਆਪਾਂ ਨੂੰ ਇੱਕ ਆਕਸੀਜਨ ਦਿੰਦੇ ਆ, ਇਹਨਾਂ ਦੇ ਵਿੱਚ ਵੀ ਜਾਨ ਆ। ਇਹ ਆਪਾਂ ਇੰਨੇ ਰੁੱਖ ਜਿਹੜੇ ਆ ਤਬਾਹ ਕਰਨ ਡਏ ਆ, ਇੱਕ ਨਿੱਕੀ ਜਿਹੀ ਅਣਗਹਿਲੀ ਕਰਕੇ। ਬੰਦੇ ਸਵੇਰੇ ਸਵੇਰੇ ਆਉਂਦੇ ਸੀ, ਪਾਣੀ ਪਾ ਕੇ ਚੱਲ ਜਾਂਦੇ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਸੀ। ਪਰ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਜੇ ਹੱਥ ਤੇ ਹੱਥ ਧਰ ਕੇ ਬੈਠੇ ਰਹਿਣਾ ਤੇ ਫਿਰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ। ਜਿੱਦਾਂ ਚਾਹੇ ਡੀਸੀ ਸਾਹਿਬ ਬੈਠੇ ਆਪਣੇ ਕਮਰੇ ਏਸੀ ਛੱਡ ਕੇ, ਦੂਜੇ ਵੀ ਸਾਰੇ ਮੁਲਾਜ਼ਮ ਬੈਠੇ ਆ ਤੇ ਕੋਈ ਗੱਲ ਹੀ ਨਹੀਂ ਗੀ, ਕੋਈ ਨਿਕਲ ਕੇ ਰਾਜੀ ਨਹੀਂਗਾ ਵੀ ਕੀ ਆਪਣਾ ਸ਼ਹਿਰ ਦਾ ਮਾਹੌਲ ਆ, ਸਹੀ ਆ, ਗਲਤ ਆ, ਕਿਸੇ ਬੰਨੇ ਵੀ ਸਹੀ ਨਹੀਂਗਾ ਜੀ।